ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰੇ ਦੇਸਾਂ ਪ੍ਰਦੇਸਾਂ ਵਿੱਚ ਜਿੰਨੇ ਵੀ ਮੇਰੇ ਵੀਰ ਭਾਈ ਬੈਠੇ, ਸਾਰਿਆਂ ਨੂੰ Happy lohri ਤੇ ਸਾਰਿਆਂ ਨੂੰ ਖੁਸ਼ੀ-ਖੁਸ਼ੀ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਲੋਹੜੀ ਮਨਾਓ। ਚਲੋ ਜੀ, ਅੱਜ ਅਸੀਂ ਚੱਲੇ ਆਂ ਲੋਹੜੀ ਦੇ ਫੰਕਸ਼ਨ ਤੇ। ਅੱਜ ਉੱਥੇ ਮਨਾਉਣੀ ਆ ਬੱਚਿਆਂ ਦੀ ਲੋਹੜੀ ਤੇ ਸਾਡੀ ਸਾਰੀ ਫੈਮਿਲੀ ਹੋ ਗਈ ਤਿਆਰ ਤੇ ਹੁਣ ਅਸੀਂ ਚੱਲੇ ਆਂ। ਟਾਈਮ ਹੋ ਗਿਆ ਹੁਣ 12:30 ਦਾ। ਦੇਖੋ ਜੀ, ਅੱਜ ਧੁੱਪ ਵੀ ਨਿਕਲ ਆਈ ਹੈ, ਮੌਸਮ ਬਹੁਤ ਵਧੀਆ ਹੈ। ਕੱਲ੍ਹ ਬਹੁਤ ਜ਼ਿਆਦਾ ਠੰਡ ਤੀ। ਚਲੋ ਜੀ, ਹੁਣ ਤਾਂ ਸਾਨੂੰ ਇੰਨੇ ਜ਼ਿਆਦਾ ਪ੍ਰੋਗਰਾਮ ਆ ਰਹੇ ਨੇ, ਵਿਆਹ ਵੀ ਆ ਰਹੇ ਆ, ਲੋਹੜੀ ਦੇ ਪ੍ਰੋਗਰਾਮ ਵੀ ਆ ਰਹੇ ਆ। ਹੁਣ ਤਾਂ ਕੋਈ ਦਿਨ ਇਹੋ ਜਿਹਾ ਖਾਲੀ ਨਹੀਂ ਹੈਗਾ। ਸਾਰਾ ਦਿਹਾੜੀ ਨਾ ਬਸ ਭੱਜ ਨੱਠ ਰਹਿੰਦੀ ਆ ਵੀ ਅੱਜ ਕੱਲ੍ਹ ਨੂੰ ਜਾਣਾ, ਕੰਮ ਨਿਬੇੜ ਲਓ ਫਟਾਫਟ। ਚਲੋ ਜੀ, ਹੁਣ ਆਪਾਂ ਚੱਲਦੇ ਆਂ ਲੋਹੜੀ ਤੇ। ਚਲੋ ਜੀ, ਹੁਣ ਅਸੀਂ ਪਹੁੰਚ ਗਏ ਆਂ ਦੋਰਾਹੇ ਤੇ ਅਸੀਂ ਜਾਣਾ ਹੈ ਸਾਹਨੇਵਾਲ ਤੇ ਅੱਗੇ ਜਾਣਾ ਹੈ। ਤੇ ਅੱਜ ਮੌਸਮ ਬਹੁਤ ਵਧੀਆ, ਧੁੱਪ ਨਿਕਲ ਆਈ ਆ। ਸਾਨੂੰ ਤਾਂ ਪਹਿਲਾਂ ਐਂ ਤਾਂ ਨਾ ਵੀ ਅੱਜ ਮੌਸਮ ਠੰਡਾ ਹੀ ਰਹੂਗਾ। ਚਲੋ ਵਾਹਿਗੁਰੂ ਦੀ ਕਿਰਪਾ ਨਾਲ ਨਾ ਸੂਰਜ ਦੇਵਤਾ ਨੇ ਦਰਸ਼ਨ ਦੇ ਦਿੱਤੇ ਨੇ। ਚਲੋ ਜੀ, ਅਸੀਂ ਹੁਣ ਲੋਹੜੀ ਦੇ ਪ੍ਰੋਗਰਾਮ ਤੇ ਗਏ ਤੇ ਨਾ, ਅੱਜ ਲੋਹੜੀ ਦਾ ਪ੍ਰੋਗਰਾਮ ਬਹੁਤ ਵਧੀਆ ਤਾ। ਦੇਖੋ ਹੁਣ ਮਠਿਆਈ ਫੇਰ ਆ ਗਈ, ਇੰਨੀ ਜ਼ਿਆਦਾ ਮਠਿਆਈ ਇਕੱਠੀ ਹੋਈ ਪਈ ਹੈ ਨਾ, ਇੰਨੀ ਤਾਂ ਖਾ ਵੀ ਨਹੀਂ ਹੁੰਦੀ ਹੈਗੀ।
ਇਹ 'ਚ ਵੀ ਮਠਿਆਈ ਆ।
ਇਹਦੇ ਵਿੱਚ ਹੈਗੇ ਨੇ ਪਕੌੜੇ ਦਿੱਤੇ ਨੇ ਉਹਨਾਂ ਨੇ, ਕੁਛ ਦੂਜੀ ਸੁੱਕੀ ਮਠਿਆਈ ਆ ਤੇ ਇਹਦੇ ਵਿੱਚ ਹੈਗੇ ਨੇ ਕੇਸਰ ਵਾਲੇ ਹੈਗੇ ਨੇ ਲੱਡੂ, ਬਹੁਤ ਜ਼ਿਆਦਾ ਟੇਸਟੀ ਲੱਡੂ। ਤੇ ਪ੍ਰੋਗਰਾਮ ਬਹੁਤ ਵਧੀਆ, ਸਾਰੇ ਰਿਸ਼ਤੇਦਾਰ ਆਏ ਤੇ ਪੂਰਾ ਇੰਜੋਏ ਕਰਿਆ। ਚਲੋ ਜੀ, ਹੁਣ ਆਪਾਂ ਦੇਖਦੇ ਹਾਂ ਦਿੱਤਾ ਏ ਤੇ ਨਾਲ ਹੈਗੀ ਆ ਸ਼ਰਟ। ਤੇ ਹੁਣ ਮਠਿਆਈ ਬਹੁਤ ਜ਼ਿਆਦਾ ਇਕੱਠੀ ਹੋਈ ਪਈ ਹੈ, ਇੰਨੀ ਮਠਿਆਈ ਹੋਈ ਪਈ ਹੈ, ਜਿੱਥੇ ਜਾਂਦੇ ਆ ਡੱਬਾ, ਪਕੌੜੇ, ਕੁਛ ਅੰਤ ਹੀ ਨਹੀਂ ਹੈਗਾ। ਦੇਖੋ
ਜੁੜੇ ਹੋਏ ਨੇ।
ਜੁੜੇ ਹੋਏ ਨੇ, ਨਰਮ ਨਰਮ ਹੈਗੇ ਲੱਡੂ। ਤੇ ਹੁਣ ਆਪਾਂ ਚਾਹ ਪਾਣੀ ਤਾਂ ਵੈਸੇ ਉੱਥੇ ਅਸੀਂ ਪਕੌੜਿਆਂ ਨਾਲ ਤੇ ਰੋਟੀ ਪਾਣੀ ਖਾ ਕੇ ਆਏ ਆ, ਤੇ ਹੁਣ ਇੱਕ ਕੱਪ ਚਾਹ ਦਾ ਹੋਰ ਲੈਂਦੇ ਆ, ਉਸ ਤੇ ਮਗਰੋਂ ਫੇਰ ਹੋਰ ਘਰ ਦਾ ਕੰਮ ਧੰਦਾ ਦੇਖਦੇ ਆ। ਚਲੋ ਜੀ, ਆਪਾਂ ਹੁਣ ਰਿਸ਼ਤੇਦਾਰੀ 'ਚ ਘੁੰਮ ਆਏ ਆ, ਹੁਣ ਆਪਾਂ ਬਣਾਉਣ ਲੱਗੇ ਆ ਸ਼ਾਮ ਦੀ ਸਬਜ਼ੀ। ਫਿਰ ਸ਼ਾਮ ਨੂੰ ਆਪਾਂ ਨੇ ਲੋਹੜੀ ਦਾ ਵੀ ਮੱਥਾ ਟੇਕਣਾ। ਮੈਂ ਕਿਹਾ ਪਹਿਲਾਂ ਟਾਈਮ ਨਾਲ ਆਪਾਂ ਬਣਾ ਲਈ ਅੱਜ ਮਟਰ ਪਨੀਰ ਦੀ ਸਬਜ਼ੀ। ਤੇ ਆਪਾਂ ਨੇ ਹੁਣ ਕੜਾਹੀ ਵਿੱਚ ਤੇਲ ਪਾ ਦਿੱਤਾ ਹੈ, ਗਰਮ ਹੋ ਗਿਆ ਹੈ। ਦੇਖੋ ਜੀ, ਠੰਡ ਬਹੁਤ ਜ਼ਿਆਦਾ ਠੰਡ ਹੋਈ ਪਈ ਹੈ ਤੇ ਆਪਣੇ ਬਜ਼ੁਰਗਾਂ ਦਾ ਨਾ ਤੇ ਬੱਚਿਆਂ ਦਾ ਧਿਆਨ ਰੱਖੋ, ਆਪ ਵੀ ਨਾ ਠੰਡ ਤੋਂ ਬਚ ਕੇ ਰਹੋ। ਤੇ ਬਹੁਤ ਜ਼ਿਆਦਾ ਠੰਡ ਚੱਲਦੀ ਹੋਈ ਪਈ ਹੈ, ਬਹੁਤ ਜ਼ਿਆਦਾ ਠੰਡ ਵਧੀ ਪਈ ਹੈ। ਦੇਖੋ ਜੀ, ਅਸੀਂ ਜਦ ਰਿਸ਼ਤੇਦਾਰੀ ਚ ਨੂੰ ਗਏ ਆ ਨਾ, ਬੱਲੇ ਬੱਲੇ ਵੀ ਉੱਥੇ ਇੰਨੀ ਜ਼ਿਆਦਾ ਠੰਡ ਲੱਗੀ ਹੈ ਨਾ, ਬਸ ਅੰਦਰ ਬੈਠੇ ਰਹੇ ਆ ਤਾਂ ਕਿਤੇ ਜਾ ਕੇ ਮਾੜਾ ਮੋਟਾ ਨਿੱਘ ਜਿਹਾ ਆਇਆ, ਨਹੀਂ ਬਾਹਰ ਟੈਂਟ ਹੇਠਾਂ ਤਾਂ ਨਾ ਬੁਰਾ ਹਾਲ ਹੋ ਗਿਆ ਸਾਡਾ। ਚਲੋ ਜੀ, ਇੱਧਰ ਤੇਲ ਵੀ ਆਪਣਾ ਗਰਮ ਹੋ ਗਿਆ ਹੈ, ਜ਼ਿਆਦਾ ਹੀ ਤੇਲ ਗਰਮ ਹੋ ਗਿਆ ਗੱਲਾਂ ਬਾਤਾਂ 'ਚ। ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਈਏ ਜੀਰਾ ਤੇ ਇਹਨੇ ਆਪਣਾ ਮਸਾਲਾ ਉਹ ਹੁੰਦਾ ਭੁੱਜਦਾ ਹੈ ਤੇ ਇਹਨੇ ਆਪਾਂ ਟਮਾਟਰ ਪੀਸ ਲਈਏ। ਉਸ ਵਿੱਚ ਪਾਣੀ ਪਾਉਣੀ, ਫਿਰ ਨਾ ਸੌਖੇ ਤਰੀਕੇ ਨਾਲ ਪੀਸ ਹੋ ਜਾਂਦਾ।
ਬਸ ਸਬਜ਼ੀ ਬਣ ਗਈ, ਬਾਅਦ ਵਿੱਚ ਤੇ ਹੋਰ ਕੰਮ ਧੰਦਾ ਦੇਖਦੇ ਹਾਂ। ਮਾੜਾ ਜਿਹਾ ਨਾ ਹੋਰ ਚੰਗੀ ਤਰ੍ਹਾਂ ਨਾ ਮਸਾਲੇ ਨੇ ਨਾ ਆਪਣਾ ਤੇਲ ਨਹੀਂ ਛੱਡਿਆ ਹੈਗਾ। ਥੋੜ੍ਹਾ ਜਿਹਾ ਇਹਨੂੰ ਸੇਕ ਹੋਰ ਲਵਾ ਲੈਂਦੇ ਹਾਂ। ਟਮਾਟਰ ਦੀ ਪਿਊਰੀ ਪਾ ਦਿੰਦੇ ਹਾਂ। ਟਮਾਟਰ ਪਾਏ ਦੇ ਕਲਰ ਆਉਂਦਾ ਸਬਜ਼ੀ ਦਾ। ਇੱਕ ਦੇਗੀ ਮਿਰਚ ਪਾਏ ਤੇ ਹਨੀ।
ਦੇਗੀ ਮਿਰਚ ਦਾ ਜ਼ਿਆਦਾ ਆ ਜਾਂਦਾ।
ਜ਼ਿਆਦਾ ਮਿਰਚ ਆ ਜਾਂਦੀ ਆ ਨਾ, ਤਿਰਬਰਾ ਜਿਹਾ ਐ ਹੋਈ ਜਾਂਦਾ ਵੀ ਜਿਵੇਂ ਨਾ ਆਪਾਂ ਨੇ ਬਹੁਤ ਜ਼ਿਆਦਾ ਨਾ ਵਿੱਚ ਤੇਲ ਪਾਇਆ ਵਾ ਹੁੰਦਾ।
ਹੂੰ ਹੂੰ ਹੂੰ। ਹਾਂਜੀ।
ਇਹਨੇ ਸਾਡੇ ਵੀ ਲੋਹੜੀ ਸਟਾਰਟ ਕਰਤੀ ਛੋਟੂ ਨੇ। ਦੇਖੋ ਜੀ, ਅੱਜ ਤਾਂ ਨਾ ਲੋਹੜੀ ਦਾ ਦਿਨ ਆ ਨਾ, ਇੰਨੇ ਜ਼ਿਆਦੇ ਨਾ ਰਿਸ਼ਤੇਦਾਰੀਆਂ ਦੇ ਵਿੱਚ ਫੰਕਸ਼ਨ ਆ ਨਾ, ਕਿਸੇ ਨੇ ਮੁੰਡੇ ਦੀ ਲੋਹੜੀ ਮਨਾਈ ਆ, ਕਿਸੇ ਨੇ ਕੁੜੀ ਦੀ ਮਨਾਈ ਆ। ਸਾਨੂੰ ਵੀ ਹੁਣ 2 ਦਿਨ ਹੋ ਗਏ ਲਗਾਤਾਰ ਜਾਂਦਿਆਂ ਨੂੰ। ਕੱਲ੍ਹ ਅਸੀਂ ਗਏ ਤੇ ਲੁਧਿਆਣੇ ਵਾਲੀ ਸਾਈਡ ਗਏ ਤੇ, ਅੱਜ ਅਸੀਂ ਗਏ ਤੇ ਇੱਧਰ ਸਾਹਨੇਵਾਲ ਕੋਲ ਆ ਰਿਸ਼ਤੇਦਾਰੀ, ਉੱਥੇ ਜਾ ਕੇ ਆਏ ਆ। ਲਗਾਤਾਰ ਇਹ ਪ੍ਰੋਗਰਾਮ ਆ ਰਹੇ ਨੇ ਹੁਣ। ਬਹੁਤ ਵਧੀਆ ਆਇਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਈਏ ਮਟਰ। ਦੇਖੋ ਜੀ, ਜਦ ਮੈਂ ਸਬਜ਼ੀ ਬਣਾਉਣੀ ਆ ਨਾ, ਜਦੋਂ ਆਪਣੀ ਸਬਜ਼ੀ ਬਣ ਗਈ ਨਾ, ਮੈਂ ਐਂਡ ਦੇ ਵਿੱਚ ਪਨੀਰ ਪਾਉਣੀ ਆ। ਜੇ ਆਪਾਂ ਨਾਲੇ ਪਨੀਰ ਪਾ ਦੂੰਗੇ ਨਾ, ਫਿਰ ਉਹ ਸਾਰਾ ਨਾ ਸਬਜ਼ੀ ਦੇ ਵਿੱਚ ਨਾ ਘੁਲ ਜਾਂਦਾ ਹੈ, ਫਿਰ ਦੁੱਧ ਦੁੱਧ ਜਿਹਾ ਫਿਰੀ ਜਾਂਦਾ, ਉਹ ਦੇਖਣ ਨੂੰ ਫਿਰ ਵਧੀਆ ਨਹੀਂ ਲੱਗਦੀ ਹੈਗੀ ਸਬਜ਼ੀ, ਨਾਲੇ ਪੀਸ ਉਹੋ ਜਿਹੇ ਨਹੀਂ ਰਹਿੰਦੇ ਹੈਗੇ।
ਨਾਲੇ ਟੁੱਟ ਟੁੱਟ ਜਾਂਦਾ ਫਿਰ।
ਚਲੋ ਜੀ, ਆਪਾਂ ਨੇ ਜਿੰਨਾ ਕੁ ਵੀ ਨਾ ਪਾਣੀ ਪਾਉਣਾ ਤਾਂ ਨਾ ਆਪਾਂ ਨੇ ਪਾਤਾ ਹੈ। ਚਲੋ ਹੁਣ ਇਹਨੂੰ ਢੱਕ ਕੇ ਪਕਾਉਂਦੇ ਆ। ਚਲੋ ਆਪਣੀ ਸਬਜ਼ੀ ਦਾ ਤਾਂ ਕੰਮ ਹੋ ਗਿਆ ਏ, ਨਿਬੜ ਗਿਆ। ਚਲੋ ਹੁਣ ਆਰਾਮ ਤੇ ਸਬਜ਼ੀ ਬਣੀ ਜਾਊਗੀ। ਸਬਜ਼ੀ ਬਣ ਕੇ ਹੋ ਗਈ ਹੈ ਤਿਆਰ ਤੇ ਹੁਣ ਆਪਾਂ ਨਾ ਪਨੀਰ ਪਾ ਦਿੰਦੇ ਆ। ਦੇਖੋ ਜੀ, ਇਹ ਨਾ ਆਪਾਂ ਨੇ ਘਰੇ ਪਨੀਰ ਬਣਾਇਆ, ਮੁੱਲ ਦਾ ਪਨੀਰ ਅਸੀਂ ਨਾ ਬਿਲਕੁਲ ਨਹੀਂ ਖਾਂਦੇ ਹੈਗੇ। ਜਿਹੜਾ ਘਰ ਦਾ ਪਨੀਰ ਹੁੰਦਾ ਨਾ, ਉਹ ਸਵਾਦ ਵੀ ਹੁੰਦਾ ਨਾ, ਇਹਦੇ ਵਿੱਚ ਕੋਈ ਮਿਲਾਵਟ ਨਾ ਕੁਛ ਹੈ।
ਉਹ ਸਵਾਦ ਵੀ ਹੁੰਦਾ।
ਬਸ ਇਹਨੂੰ ਨਾ 2 ਕੁ ਮਿੰਟ ਦਾ ਨਾ ਸੇਕ ਹੋਰ ਲਵਾ ਦਿੰਦੇ ਆ ਥੋੜ੍ਹੀ ਜਿਹੀ, ਨਾਲੇ ਨਾ ਜਿਹੜੀ ਤਰੀ ਹੈ ਨਾ ਉਹ ਗਾੜੀ ਹੋ ਜੂਗੀ, ਨਾਲੇ ਪਨੀਰ ਦੇ ਵਿੱਚ ਨਾ ਮਾੜਾ ਮੋਟਾ ਜਿਹੜੇ ਮਸਾਲੇ ਹੁੰਦੇ ਆ ਉਹ ਵਿੱਚ ਰਚ ਜਾਣਗੇ।
ਵਿੱਚ ਰਚ ਜਾਣਗੇ।
ਤੇ ਹੁਣ ਆਪਾਂ ਪਹਿਲਾਂ ਇੱਕ ਕੰਮ ਹੋਰ ਕਰੀਏ। ਦੇਖੋ ਜੀ, ਮੇਰੀ ਤਾਂ ਨਾ ਹੁਣ ਪੱਕੀ ਡਿਊਟੀ ਹੈ, ਸਵੇਰੇ ਵੀ, ਸ਼ਾਮ ਨੂੰ ਵੀ, ਦੁਪਹਿਰੇ ਨੂੰ ਵੀ। ਇਹਨੂੰ ਆਪਾਂ ਸਿਮ ਤੇ ਕਰ ਦਿੰਦੇ ਆ।
ਰੂਸੀ ਨੂੰ ਤਿੰਨੇ ਟਾਈਮ ਖੁਰਾਕ ਮੈਂ ਪਾ ਕੇ ਆਉਣੀ ਆ। ਹੁਣ ਉਹਦਾ ਨਾ ਦੁੱਧ ਗਰਮ ਕਰਿਆ ਪਿਆ, ਵਿੱਚ ਜਿਹੜਾ ਵੀ ਪਾਊਡਰ ਤੇ ਰੋਟੀਆਂ ਮਿਕਸ ਕਰਕੇ ਨਾ ਉਹਨੂੰ ਮੈਂ ਪਾ ਕੇ ਆਉਣੀ ਆ। ਚਲੋ ਜੀ, ਆਪਾਂ ਤੁਹਾਨੂੰ ਦਿਖਾ ਕੇ ਆਉਨੇ ਆ। ਦੇਖੋ ਜੀ, ਜਿਹੜੇ ਸਾਡੇ ਰੂਸੀ ਦੇ ਪਹਿਲਾਂ ਬੱਚੇ ਤੇ ਨਾ, ਹਲੇ ਅਸੀਂ ਉਹ ਵੀਡੀਓ ਨਹੀਂ ਪਾਈ ਹੈਗੀ। ਉਹ ਸਾਡੇ ਰਿਸ਼ਤੇਦਾਰੀ ਦੇ ਵਿੱਚ ਨਾ ਛੋਟੇ ਛੋਟੇ ਬੱਚੇ ਤੇ ਉਹਨਾਂ ਨੂੰ ਇੰਨੇ ਜ਼ਿਆਦਾ ਪਸੰਦ ਆਏ ਨਾ ਪੱਪੀ, ਉਹ ਕਹਿੰਦੇ ਆਂਟੀ ਫੋਨ ਹੀ ਕਰੀ ਗਏ, ਆਂਟੀ ਸਾਨੂੰ ਦੇ ਦਿਓ। ਜਿਹੜੇ ਉਹਨਾਂ ਦੇ ਕੋਲ ਦੋ ਬੱਚੇ ਤੇ ਉਹਨਾਂ ਨੇ ਸਾਨੂੰ ਦੇ ਤੇ। ਦੇਖੋ ਜੀ, ਹੁਣ ਉਹ ਵੀ ਤੁਹਾਨੂੰ ਆਪਾਂ ਮਿਲਾਉਂਦੇ ਆ। ਉਹ ਤਾਂ ਦੇਖੋ ਪਹਿਲਾਂ ਜਿਹੜੀ ਵੀਡੀਓ ਪਾਈ ਤੀ ਉਹਦੇ ਵਿੱਚ ਕਿੰਨੇ ਸੋਹਣੇ ਹੋਏ ਪਏ ਤੇ ਉਹ ਜਦੇ ਸ਼ਾਮ ਨੂੰ ਆ ਕੇ ਲੈ ਕੇ ਗਏ ਆ।
ਨਾਨੀ ਜੀ ਨਾਲ ਖੇਡਦੇ ਸੀਗੇ ਉੱਦਣ।
ਹਾਂ, ਉਹ ਸਾਡੀ ਬੀਬੀ ਜੀ ਉਹਨਾਂ ਨਾਲ ਖੇਡਦੇ ਤੇ ਬਹੁਤ ਸੋਹਣੇ ਭੁੱਚਰਾਂ ਵਰਗੇ ਹੋਏ ਪਏ ਤੇ। ਜਿਹੜੇ ਇਹ ਆਏ ਆ ਉਹਨਾਂ ਦੇ ਕੋਲ ਤੇ ਇਹ ਜਮਾ ਹੀ ਨਾ ਥੋੜੇ ਜਿਹੇ ਕਮਜ਼ੋਰ ਹੈ।
ਇਹ ਥੋੜੇ ਛੋਟੇ ਨੇ।
ਚਲੋ ਜੀ, ਹੁਣ ਆਪਾਂ ਪਾ ਕੇ ਆਉਨੇ ਰੂਸੀ ਨੂੰ ਦੁੱਧ। ਬਸ ਉਹਨਾਂ ਨੇ ਨਾ ਖਹਿੜਾ ਛੱਡਿਆ ਹੀ ਨਹੀਂ ਹੈਗਾ ਬੱਚਿਆਂ ਦਾ। ਕਹਿੰਦੇ ਆਂਟੀ ਹੱਥ ਬੰਨ੍ਹ ਕੇ ਬੇਨਤੀ ਆ, ਤੁਸੀਂ ਸਾਨੂੰ ਇਹ ਬੱਚੇ ਜ਼ਰੂਰ ਦਿਓ। ਕਹਿੰਦੇ ਜਿੱਦਣ ਦੇ ਉਹ ਗਏ ਆ ਨਾ, ਕਹਿੰਦੇ ਸਾਰੀ ਦਿਹਾੜੀ ਕਹਿੰਦੇ ਬੈੱਡ ਪਰੇ ਨਾ ਰੱਖਦੇ, ਇੰਨਾ ਜ਼ਿਆਦਾ ਪਿਆਰ ਕਰਦੇ ਆ ਨਾ ਬੱਚੇ।
ਕੰਬਲ ਜ਼ਿਆਦਾ ਰਹਿੰਦੇ ਨੇ।
ਕੰਬਲ 'ਚ ਜ਼ਿਆਦਾ ਰਹਿੰਦੇ ਆ। ਦੇਖੋ ਜੀ, ਹੁਣ ਇਹਨੂੰ ਭੁੱਖ ਲੱਗੀ ਹੋਈ ਆ, ਅੰਦਰੋਂ ਹੀ ਭੱਜੀ ਆਉਂਦੀ ਆ ਰੂਸੀ। ਰੂਸੀ ਚੱਲ ਉੱਧਰ ਚੱਲ, ਚੱਲ ਆਪਣੇ ਟਿਕਾਣੇ ਤੇ ਚੱਲ, ਚੱਲ ਤੈਨੂੰ ਦੁੱਧ ਪਾਈਏ। ਰੁਕ ਜਾ, ਰੁਕ ਰੁਕ, ਕਾਹਲੀ ਨਾ ਕਰ ਇੰਨੀ। ਚੱਲ ਰੂਸੀ, ਪੀ ਲੈ ਦੁੱਧ ਹੁਣ। ਚਲੋ ਜੀ, ਇਹ ਤਾਂ ਸਾਰੀ ਦਿਹਾੜੀ ਨਾ ਹੁਣ ਆਪਣੇ ਬੱਚਿਆਂ ਦੇ ਕੋਲੇ ਰਹਿੰਦੀ ਹੈ, ਬਿਲਕੁਲ ਵੀ ਪਰੇ ਨਹੀਂ ਹੁੰਦੀ ਹੈਗੀ। ਬਸ ਹਾਕ ਮਾਰੇ ਤੇ ਹੀ ਆਉਣਾ ਇਹਨੇ ਉਰੇ ਨੂੰ, ਨਹੀਂ ਤਾਂ ਜਾ ਕੇ ਪਿੰਜਰੇ ਦੇ ਵਿੱਚੇ ਬਹਿ ਜਾਂਦੀ ਹੈ।
ਬਸ ਹੋ ਗਿਆ।
ਨਾ ਕੋਈ ਨਾ, ਮੈਂ ਕਹਿ ਦਿੰਦੀ ਫਿਰ, ਇਹ ਕਿਹੜੀ ਖਾਸ ਗੱਲ ਆ। ਚਲੋ ਜੀ, ਇੱਧਰ ਆਪਾਂ ਨੇ ਪਾਥੀਆਂ ਲਿਆਂਦੀਆਂ। ਇਹ ਸਾਬਤੀਆਂ ਬੰਨੇ ਕਰਦੇ, ਸਾਬਤੀਆਂ ਹੀ।
ਸਾਬਤੀ ਲਾਵਾਂਗੇ, ਇੱਕ ਹੇਠਾਂ ਪਣ ਕੇ ਲਾਉਣਾ ਨਾ ਥੋੜਾ ਜਿਹਾ, ਉਹਤੇ ਤੇਲ ਪਾਵਾਂਗੇ।
ਠੀਕ ਹੈ। ਚਲੋ ਜੀ, ਆਪਾਂ ਵੀ ਸ਼ਾਮ ਨੂੰ ਨਾ ਉਰੇ ਧੂਣੀ ਲਾ ਕੇ ਨਾ ਫਿਰ ਮੱਥਾ ਟੇਕਾਂਗੇ। ਉਹ ਮੈਂ ਤਾਂ ਮਾੜਾ ਜਿਹਾ ਕਹਿ ਦੇਣਾ ਵੀ ਅੱਜ ਉਹ ਸਵੇਰ ਦਾ ਹੀ ਚਲੇ ਗਏ ਹੈ, ਦੇਖੀ ਫਿਰ ਕਿੰਨਾ ਗਾਹ ਪੈਂਦਾ।
ਹੋਰ।
ਕੱਲ੍ਹ ਨੂੰ ਮਾਘੀ ਹੈ, ਅਨਾਊਂਸਮੈਂਟ ਹੁੰਦੀ ਹੈ ਗੁਰਦੁਆਰਿਆਂ 'ਚ। ਇੱਕ ਉੱਪਰ ਰੱਖ ਦੇ। ਵੀ ਅੱਜ ਤਾਂ ਛੋਟੂ ਪ੍ਰੋਗਰਾਮ ਹੈ, ਪ੍ਰੋਗਰਾਮ ਆ ਰਹੇ ਆ।
ਹਾਂ ਜੀ ਹਾਂ, ਅੱਜ ਬਹੁਤ ਪ੍ਰੋਗਰਾਮ ਹੈ।
ਕਿਸੇ ਦੇ ਮੁੰਡੇ ਦੀ ਮਨਾਈ ਹੈ ਲੋਹੜੀ, ਕਿਸੇ ਨੇ ਕੁੜੀ ਦੀ।
ਹਾਂ, ਮੇਰੇ ਵੀ ਦੋਸਤ ਦੇ ਨਾ ਬੀਬੀ ਜੀ, ਇੱਕ ਮੁੰਡਾ ਹੋਇਆ, ਮੈਂ ਉੱਥੇ ਵੀ ਜਾਣਾ ਜੀ ਲੋਹੜੀ ਤੇ ਅੱਜ।
ਹਾਂ, ਚੱਲ ਕੋਈ ਨਾ, ਤੂੰ ਵੀ ਟਾਈਮ ਨਾਲ ਆਪਣੀ ਜਾਏ।
ਹਾਂ ਜੀ ਹਾਂ, ਮੈਂ ਵੀ ਜਾ ਆਉਂਗਾ।
ਉਹ ਚੱਲ, ਉਹ ਤਾਂ ਰੱਬ ਨੇ ਨਾ, ਰੱਬ ਨੂੰ ਸਭ ਦਾ ਫਿਕਰ ਹੈ। ਇਹਦੇ ਨਾ ਦੋ ਛੋਟੂ ਦੇ ਦੋਸਤ ਤੇ ਨਾ ਪਹਿਲਾਂ ਪੰਜ ਕੁੜੀਆਂ ਤੀਆਂ, ਪੰਜ ਕੁੜੀਆਂ ਪਰ ਨੂੰ ਮੁੰਡਾ ਹੋਇਆ ਏ।
ਹਾਂਜੀ।
ਚਲੋ ਜੀ, ਉਹਨੇ ਫਿਰ ਵਧਾਈਆਂ ਦਿੱਤੀਆਂ ਛੋਟੂ ਨੇ ਵੀ ਚੱਲ ਬਹੁਤ ਵਧੀਆ, ਸਭ ਨੂੰ ਨਾ ਇਸ ਤਰ੍ਹਾਂ ਦੀ ਖੁਸ਼ੀ ਪਰਮਾਤਮਾ ਬਖਸ਼ੇ। ਜਾਣਾ ਚਾਹੀਦਾ ਜਦ ਅਗਲਾ ਮਿਲਾਉਂਦਾ ਏ।
ਹਾਂ ਜੀ ਹਾਂ, ਜਾਣਾ ਜ਼ਰੂਰੀ ਚਾਹੀਦਾ।
ਹਾਂ, ਧੂਣੀ ਬਾਲ ਲਈ ਹੈ ਤੇ ਹੁਣ ਆਪਾਂ ਟੇਕਣ ਲੱਗੇ ਆ ਮੱਥਾ, ਤੇ ਸਾਰੇ ਹੁਣ ਨਾ ਤਿਲ ਸਿੱਟਣਗੇ।
ਹਾਂ।
ਆ ਲਓ ਫੜੋ ਤਿਲ।
ਲਓ ਜੀ, ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਜੜ ਚੁੱਲ੍ਹੇ ਪਾਏ।
ਜੜ ਚੁੱਲ੍ਹੇ ਪਾਏ। ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਲਓ ਜੀ, ਹਮੇਸ਼ਾ ਲੋਹੜੀ ਖੁਸ਼ੀਆਂ ਭਰੀ ਆਵੇ, ਸਾਰਿਆਂ ਨੂੰ ਖੁਸ਼ੀਆਂ ਭਰੀ ਆਵੇ,
ਖੁਸ਼ੀਆਂ ਭਰਿਆ ਆਵੇ। ਸਾਰੇ ਆਪਣੇ ਘਰਾਂ ਵਿੱਚ ਨਾ ਐਦਾਂ ਹੀ ਨਾ ਲੋਹੜੀ ਦਾ ਤਿਉਹਾਰ ਆਪਣੇ ਘਰਾਂ ਵਿੱਚ ਮਨਾਓ,
ਸਾਰੇ ਘਰ ਹੱਸਦੇ ਵਸਦੇ ਰਹਿਣ।
ਹੱਸਦੇ ਵੱਸਦੇ ਰਹਿਣਾ। ਬਹੁਤ ਵੱਡਾ ਤਿਉਹਾਰ ਹੈ। ਜਿੰਨੇ ਵੀ ਮੇਰੇ ਭੈਣ ਭਾਈ ਦੇਸਾਂ ਪ੍ਰਦੇਸਾਂ ਵਿੱਚ ਬੈਠੇ ਆ ਨਾ, ਉਹ ਸਾਰਿਆਂ ਇਸ ਤਰ੍ਹਾਂ ਹੀ ਆਪਣੇ ਘਰ ਵਿੱਚ ਨਾ ਲੋਹੜੀ ਦਾ ਤਿਉਹਾਰ ਮਨਾਉਣ।
ਬਿਲਕੁਲ।
ਚਲੋ ਜੀ, ਸੇਕ ਬਹੁਤ ਆ ਵੀ, ਠੰਡ ਵੀ ਬਹੁਤ ਜ਼ਿਆਦਾ ਪੈਂਦੀ ਆ। ਹਾਂ, ਖੁਸ਼ੀਆਂ ਭਰਿਆ ਦੇ।
ਪਰਮਾਤਮਾ ਸਾਰਿਆਂ ਨੂੰ ਖੁਸ਼ੀਆਂ ਭਰੀ ਲੋਹੜੀ ਲੈ ਕੇ ਆਵੇ ਹਮੇਸ਼ਾ ਲਈ।
ਹੋਰ ਦੇਖ ਲਾ, ਲੋਹੜੀ ਵਾਲੇ ਦਿਨ ਕੋਈ ਕੁੜੀ ਦੀ ਲੋਹੜੀ ਮਨਾਉਂਦਾ ਹੈ, ਕੋਈ ਮੁੰਡੇ ਦੀ ਲੋਹੜੀ ਮਨਾਉਂਦਾ ਏ। ਚੌਲਾਂ ਦੀਆਂ ਪਿੰਨੀਆਂ ਬਣਾਉਂਦੇ, ਕਿੰਨਾ ਚਿਰ ਨਾ ਘਰ ਦੇ ਵਿੱਚ ਮਠਿਆਈਆਂ ਬਣਦੀਆਂ ਨੇ, ਹਨੀ। ਖੁਸ਼ੀ ਦਾ ਹੀ ਤਿਉਹਾਰ ਹੈ।
ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ
ਹਾਂਜੀ, ਆਏ
ਬਹੁਤ ਬਹੁਤ
ਜੀ।
ਹਰੇਕ ਲੋਹੜੀ ਵੀ ਰੌਣਕਾਂ ਹੀ ਹੁੰਦੀਆਂ ਨੇ ਜੀ ਇਹ।
ਮੁਬਾਰਕਾਂ ਸਾਡੇ ਸਾਰੇ ਪਰਿਵਾਰ ਵੱਲੋਂ। ਹਾਂ, ਤੇ ਛੋਟੂ ਨੇ ਵੀ ਆਪਣੀ ਘਰ ਵਾਲੀ ਨੂੰ ਫੋਨ ਕਰਕੇ ਨਾ ਇੰਨੀਆਂ ਜ਼ਿਆਦਾ ਵਧਾਈਆਂ ਦਿੱਤੀਆਂ ਨਾ ਆਪਣੇ ਚਾਚੇ ਤਾਇਆਂ ਨੂੰ, ਸਾਰੀ ਫੈਮਿਲੀ ਬਹੁਤ ਜ਼ਿਆਦਾ ਖੁਸ਼ ਹੋ ਗਈ ਆ।
ਹਾਂ,
ਗਰਮ ਆ।
ਲੈ ਰਿਓੜੀਆਂ ਵੀ ਫੜਾ।
ਹੱਥ ਨਾ ਜਾਲਦੀ ਛੋਟੂ।
ਇੱਕ ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਨੇ ਧੀ ਵਿਆਹੀ, ਸੇਰ ਸ਼ੱਕਰ ਪਾਈ, ਕੁੜੀ ਦਾ ਸਾਲੂ ਪਾਟਾ।
ਅੱਗੇ
ਨਾ ਘਰ ਦੇ ਵਿੱਚ ਲੋਹੜੀਆਂ ਮੰਗਣ ਆਉਂਦੇ ਹੁੰਦੇ ਤੇ ਬੱਚੇ।
ਹੁਣ ਤਾਂ ਫੋਨਾਂ 'ਚ ਵਿਅਸਤ ਰਹਿੰਦੇ ਨੇ ਅੱਜ ਕੱਲ੍ਹ।
ਹਾਂ, ਬੱਚੇ ਬਹੁਤ ਆਉਂਦੇ ਤੇ। ਚਲੋ ਜੀ, ਅਸੀਂ ਤਾਂ ਹੁਣ ਮੱਥਾ ਟੇਕ ਲਿਆ ਏ। ਦੇਖ ਲਾ, ਬੰਦਾ ਚਾਹੇ ਸਾਰੀ ਰਾਤ ਸੇਕੀ ਜਾਵੇ,
ਹਾਂਜੀ।
ਹਾਂ
ਐਕਣੇ ਟਾਈਮ ਪਾਸ ਹੋ ਜਾਣਾ। ਦੇਖ ਲਾ ਧੂਣੀ ਦੇ ਕੋਲੇ।
ਹਾਂਜੀ ਹਾਂ।
ਬਿਲਕੁਲ, ਦੂਰ ਸੇ ਹੀ ਸੇਕ ਜਾਂਦਾ।
ਹਾਂ, ਸੇਕ ਜਾਂਦਾ ਬਹੁਤ ਹੈ।
ਬਹੁਤ।
ਹੂੰ। ਹਾਂ ਵੀ ਛੋਟੂ, ਅੱਜ ਕਾਇਮ ਆ ਤੂੰ?
ਹਾਂਜੀ। ਹਾਂ, ਪੂਰਾ ਕਾਇਮ ਹੈ ਸਰਦਾਰ ਜੀ।
ਇਹਦੇ ਨਾ
ਤੇਰੀ ਲੋਹੜੀ ਵਧੀਆ ਨਿਕਲਦੀ ਆ?
ਇਹਦਾ ਜਿਹੜਾ ਫਰੈਂਡ ਆ ਨਾ, ਉਹਦੇ ਪੰਜ ਕੁੜੀਆਂ ਤੇ ਬਾਅਦ ਮੁੰਡਾ ਹੋਇਆ ਏ।
ਹਾਂ, ਬਹੁਤ ਵਧੀਆ ਸਰਦਾਰ ਜੀ।
ਉਹਨੇ ਇਹਨੂੰ ਪਾਰਟੀ ਕਰੀ ਆ, ਖਾਣਾ ਪੀਣਾ ਕਹਿੰਦੇ ਬਹੁਤ ਵਧੀਆ ਤਾਂ ਉੱਥੇ
ਹਾਂਜੀ।
ਅੱਛਾ, ਠੀਕ ਹੈ,
ਪਾਰਟੀ ਚੱਲੀ ਆ। ਇਹ ਅੱਜ ਸਵੇਰ ਦਾ ਹੀ ਉੱਥੇ ਗਿਆ ਹੋਇਆ ਤਾਂ ਹੁਣੀ ਆਇਆ ਏ।
ਵਧੀਆ ਪਾਰਟੀ ਹੋ ਗਈ।
ਹਾਂ, ਬਹੁਤ ਵਧੀਆ ਹੋ ਗਈ ਸਰਦਾਰ ਜੀ।
ਹਾਂ, ਵਧੀਆ ਦਾ।
ਅੱਛਾ ਅੱਛਾ, ਮੈਨੂੰ ਵੀ ਅੱਜ ਕੰਮ ਟਾਈਟ ਹੀ ਲੱਗਦਾ।
ਹਾਂ, ਚੱਲ ਮੈਂ ਕਿਹਾ ਵੀ ਚੱਲ ਮੈਂ ਕਿਹਾ ਵੀ ਇਸ ਤਰ੍ਹਾਂ ਹੀ ਨਾ ਖੁਸ਼ੀਆਂ ਸਾਰੇ ਘਰ ਦੇ ਵਿੱਚ ਆਉਣਾ।
ਹਾਂਜੀ ਹਾਂ, ਉੱਥੇ ਗਿਆ ਸੀ, ਕੰਮ ਟਾਟੇ ਹੋਊਗਾ ਜੀ।
ਹਾਂ
ਹਾਂ, ਸਾਰੇ ਘਰ ਦੇ ਵਿੱਚ ਦੁੱਧ ਪੁੱਤ ਦੀ ਦਾਤ ਰੱਬ ਸਭ ਨੂੰ ਦੇਵੇ। ਤੇ ਕਹਿੰਦਾ ਉਹਨਾਂ ਨੇ ਇੰਨਾ ਜ਼ਿਆਦਾ ਖੁਸ਼ੀ ਮਨਾਈ ਹੈ ਨਾ ਵੀ ਚਲੋ ਸਾਰੇ ਆਪਣੇ ਫਰੈਂਡ ਸਰਕਲ ਦੇ ਵਿੱਚ ਉਹਨਾਂ ਨੇ ਰਿਓੜੀਆਂ ਮੂੰਗਫਲੀਆਂ ਵੰਡੀਆਂ।
ਬਿਲਕੁਲ, ਹੁੰਦਾ ਹੀ ਆ। ਬਿਲਕੁਲ। ਚਲੋ ਸਾਰਿਆਂ ਨੂੰ ਖੁਸ਼ੀਆਂ ਭਰੀ ਆਵੇ ਜੀ ਲੋਹੜੀ, ਹਮੇਸ਼ਾ ਲਈ ਆਵੇ ਸਾਰਿਆਂ ਨੂੰ।
ਹੋਰ ਹੋਰ ਸਾਰੇ ਆਪਣੇ ਘਰ ਵਿੱਚ ਨਾ ਇਸ ਤਰ੍ਹਾਂ ਹੀ ਇਕੱਠੇ ਪਰਿਵਾਰ ਹੋ ਕੇ ਨਾ ਲੋਹੜੀ ਮਨਾਓ।
ਲਿਆ ਵੀ ਛੋਟੂ, ਲਾ ਫੜ ਰਿਉੜੀਆਂ ਫੜ, ਆਏ ਤੇ ਪਾ ਦੇ ਲਿਫਾਫੇ ਚ।
ਇਹਦੇ ਵਿੱਚ ਪਾ ਦਿਓ ਇਹਨੂੰ।
ਨਾ ਹੋਰ ਲੈਣੀ ਕੋਈ ਹਜੇ ਲੈ ਲਾ ਫਿਰ।
ਕੋਈ ਨਹੀਂ, ਆਪਾਂ ਲੈ।
ਲੈ ਬਾਈ, ਲੋਹੜੀ ਮੂੰਗਫਲੀ ਖਾ।